ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਨਾਜ਼ਰੀਨ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਅੱਜ ਦੀ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਸੁਣਨੀ ਚਾਹੀਦੀ ਹੈ ਜਿਹੜੇ ਲੋਕ ਬੰਦਗੀ ਕਰਦੇ ਨੇ, ਪਾਠ ਪੂਜਾ ਕਰਦੇ ਨੇ, ਇਬਾਦਤ ਕਰਦੇ ਨੇ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਆਪਾਂ ਹਰ ਰੋਜ਼ ਬੰਦਗੀ ਇਬਾਦਤ ਕਰਦੇ ਹਾਂ, ਪਰ ਇੱਕ ਦਿਨ ਇੱਦਾਂ ਦਾ ਆਉਂਦਾ ਹੈ ਕਿ ਆਪਣਾ ਬੰਦਗੀ ਇਬਾਦਤ ਵਿੱਚ ਮਨ ਨਹੀਂ ਲੱਗਦਾ। ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਮਨ ਲਗਾਉਣ ਦੀ, ਪਰ ਮਨ ਨਹੀਂ ਟਿਕਦਾ ਹੈ, ਤਾਂ ਆਪਾਂ ਬੰਦਗੀ ਨਹੀਂ ਕਰਦੇ। ਜਿਸ ਦਿਨ ਸਾਡਾ ਬੰਦਗੀ ਕਰਨ ਨੂੰ ਮਨ ਨਹੀਂ ਕਰਦਾ, ਤਾਂ ਅਸੀਂ ਬੰਦਗੀ ਨਹੀਂ ਕਰ ਪਾਉਂਦੇ, ਇੱਕ ਮਿੰਟ ਵੀ ਬੈਠ ਨਹੀਂ ਸਕਦੇ। ਅਸੀਂ ਬੈਠੇ ਹੀ ਨਹੀਂ ਬੰਦਗੀ ਤੇ, ਅਸੀਂ ਦੁਆ ਫਰਿਆਦ ਵੀ ਨਹੀਂ ਕੀਤੀ। ਇਸ ਤਰ੍ਹਾਂ ਅਸੀਂ ਰੁਕ ਕੇ ਬੰਦਗੀ ਨਹੀਂ ਕੀਤੀ। ਉਸ ਦਿਨ ਆਪਣੇ ਆਪ ਤੋਂ, ਆਪਣੇ ਮਨ ਤੋਂ ਇਹ ਸਵਾਲ ਇੱਕ ਵਾਰੀ ਜ਼ਰੂਰ ਪੁੱਛਣਾ, ਆਪਣੇ ਪੂਰੇ ਦਿਨ ਨੂੰ ਇੱਕ ਵਾਰੀ ਦੇਖਣਾ ਕਿ ਅੱਜ ਇੱਦਾਂ ਦਾ ਕਿਹੜਾ ਗੁਨਾਹ ਹੋ ਗਿਆ ਕਿ ਜਿਸ ਗੁਨਾਹ ਕਰਕੇ, ਕਿ ਜਿਸ ਕਰਕੇ ਮਾਲਕ ਨੇ ਆਪਣੇ ਲਾਗੇ ਵੀ ਨਹੀਂ ਆਉਣ ਦਿੱਤਾ। ਫਿਰ ਤੁਸੀਂ ਆਪਣੇ ਆਪ ਨੂੰ ਪੂਰੇ ਦਿਨ ਨੂੰ ਦੇਖੋਗੇ, ਸਵੇਰ ਤੋਂ ਲਾ ਕੇ ਸ਼ਾਮ ਤੱਕ ਕਿੱਥੇ ਗਏ, ਕਿਹਨੂੰ ਮਿਲੇ, ਕੀ ਕੀਤਾ, ਕੀ ਹੋਇਆ। ਫਿਰ ਉਹਦੇ ਵਿੱਚੋਂ ਸਾਨੂੰ ਉਹ ਗੁਨਾਹ ਲੱਭ ਪਵੇਗਾ ਕਿ ਅੱਜ ਕੀ ਕੀਤਾ, ਜਾਂ ਕਿਸੇ ਦਾ ਹੱਕ ਮਾਰਿਆ, ਜਾਂ ਕਿਸੇ ਨੂੰ ਝੂਠ ਬੋਲ ਕੇ ਕੀਤਾ ਕੁਛ, ਜਾਂ ਫਿਰ ਕਿਸੇ ਨੂੰ ਕੁਛ ਗਲਤ ਜਾਣਕਾਰੀ ਦੇ ਹੋ ਗਈ, ਜਾਂ ਫਿਰ ਕਿਸੇ ਨੂੰ ਕੁਛ ਰਾਸਤਾ ਗਲਤ ਦੱਸ ਹੋ ਗਿਆ, ਜਾਂ ਫਿਰ ਕਿਸੇ ਦੀ ਚੁਗਲੀ ਨਿੰਦਿਆ ਕਰ ਦਿੱਤੀ ਜਾਣੇ ਅਣਜਾਣੇ ਦੇ ਵਿੱਚ, ਜਾਂ ਫਿਰ ਕਿਸੇ ਦਾ ਦਿਲ ਦੁਖਾ ਦਿੱਤਾ ਗਿਆ ਹੋਵੇ। ਸਾਡੇ ਤੋਂ ਕੁਛ ਨਾ ਕੁਛ ਗਲਤ ਹੋਇਆ ਹੈ, ਜਿਸ ਕਰਕੇ ਸਾਡਾ ਬੰਦਗੀ ਵਿੱਚ ਧਿਆਨ ਨਹੀਂ ਲੱਗ ਰਿਹਾ। ਜੇ ਆਪਾਂ ਇਹਨਾਂ ਛੋਟੀਆਂ-ਛੋਟੀਆਂ ਗਲਤੀਆਂ ਤੇ ਧਿਆਨ ਦੇਣ ਲੱਗ ਗਏ, ਆਪਾਂ ਇਹਨਾਂ ਗਲਤੀਆਂ ਚੋਂ ਬਚ ਸਕਦੇ ਹਾਂ। ਇਹੀ ਜ਼ਰੂਰੀ ਹੈ, ਗੁਨਾਹ ਕਰਨੇ ਤੋਂ ਬਚਣਾ। ਜਿਸ ਦਿਨ ਆਪਣਾ ਬੰਦਗੀ ਕਰਨ ਨੂੰ ਮਨ ਨਾ ਕਰੇ, ਉਸ ਦਿਨ ਚਾਹੇ 1 ਮਿੰਟ ਦੀ ਹਾਜ਼ਰੀ ਲਗਾਓ, ਪਰ ਥੋੜ੍ਹਾ ਬਹੁਤਾ ਪਾਠ ਜ਼ਰੂਰ ਕਰੋ। ਰੱਬ ਦੇ ਦਰਘਰ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਾਓ। ਨਾਜ਼ਰੀਨ, ਜਿਹੜੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕरें, ਵੀਡੀਓ ਨੂੰ ਲਾਈਕ ਕਰਨ, ਵੱਧ ਤੋਂ ਵੱਧ ਸ਼ੇਅਰ ਕਰਨ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।